ਦਾਅਵਾ ਕੀਤਾ ਜਾ ਰਿਹਾ, ਜੋ ਬੰਦਾ ਉੱਥੇ ਸੋਸ਼ਲ ਸਾਈਟ ਤੇ ਇਹ ਵੀਡੀਓ ਅਪਲੋਡ ਕਰਦਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਹੈ।
ਕਿਸੇ ਵੀ AI ਤੋਂ, ਚੈਟ GPT ਆ, ਗ੍ਰੋਕ ਆ, ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ, ਇਹ ਫੋਟੋ ਅਸਲੀ ਆ ਕਿ ਨਕਲੀ ਆ, AI ਨਾਲ ਬਣਾਈ ਆ ਕਿ ਨਹੀਂ ਬਣਾਈ।
ਤੇ ਹੁਣ ਮੈਂ ਤੁਹਾਨੂੰ ਕੈਨੇਡਾ ਵਾਲੇ ਲੜਕੇ ਦੀ ਗੱਲ ਕਰ ਰਹੇ ਸੀ ਆਪਾਂ, ਜੋ ਸਮਰ ਉਹਨੇ ਪੋਸਟ ਪਾਈ ਵੀ ਮੇਰੇ ਕੋਲ ਭਗਵੰਤ ਮਾਨ ਦੀਆਂ ਹੋਰ ਵੀ ਇਹੋ ਜਿਹੀਆਂ ਵੀਡੀਓ ਹੈਗੀਆਂ ਤੇ ਆਮ ਆਦਮੀ ਪਾਰਟੀ ਦਾ ਕੋਈ ਨੇਤਾ ਕੇਜਰੀਵਾਲ ਹੈ, ਉਸ ਦੀਆਂ ਵੀਡੀਓ ਹੈਗੀਆਂ ਵੀ ਇਹ ਅਸੀਂ ਨਵੇਂ ਸਾਲ ਤੇ ਲਾਂਚ ਕਰਾਂਗੇ। ਉਸ ਲੜਕੇ ਕੋਲੋਂ ਵੀਡੀਓ ਕਿੱਥੋਂ ਆਈਆਂ?
ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ, ਫਿਰ ਕੋਈ ਕਹਿ ਦਵੇ AI ਆ। 8 ਵੀਡੀਓ ਨੇ ਇਹਦੀਆਂ, 8, 3 ਵੀਡੀਓ ਨੇ ਇਹਨਾਂ ਦੇ ਬਾਪ ਦੀਆਂ, ਦਿੱਲੀ ਵਾਲੇ ਦੀਆਂ, ਕੇਜਰੀਵਾਲ ਦੀਆਂ।
ਬਾਕੀ ਜੋ ਉਹਨਾਂ ਨੇ ਵੀਡੀਓ ਅਪਲੋਡ ਕੀਤੀ ਹੈ, ਉਹਨਾਂ ਨੇ ਕਿਹਾ ਵੀ ਇਹ ਇੱਕ ਟ੍ਰੇਲਰ ਹੈ, ਵੀਡੀਓ ਹਜੇ ਅਸੀਂ ਲਾਂਚ ਕਰਾਂਗੇ, ਵੀ ਇਹ ਪੰਜਾਬ ਦੇ CM ਦੀ ਵੀਡੀਓ ਹੈ, ਜੋ ਉਹ ਬੰਬੇ ਕਿਤੇ ਕਾਨਫਰੰਸ ਤੇ ਗਏ ਸੀਗੇ ਉਦਯੋਗਪਤੀਆਂ ਨਾਲ।
ਹੂੰ ਹੂੰ
ਉਹ ਕਹਿੰਦੇ ਜੀ ਇਹ ਤਾਂ ਭਗਵੰਤ ਮਾਨ ਸਾਹਿਬ ਹੈ ਹੀ ਨਹੀਂ ਗੇ, ਇਹਨਾਂ ਦੀ ਦਾੜ੍ਹੀ ਛੋਟੀ ਹੈ, ਯੰਗ ਏਜ ਲੱਗਦੀ ਪਈ ਆ, ਜਾਂ ਇਹ ਜੇ ਵੀਡੀਓ ਪੁਰਾਣੀ ਹੈ ਤਾਂ ਇਹਨਾਂ ਕੋਲ ਆਈਫੋਨ 15 ਕਿੱਥੋਂ ਆਇਆ?
ਜੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਵਾਕਈ CM ਦੀ ਵੀਡੀਓ,
ਉਹਨੇ ਜੋ ਦਾਅਵਾ ਕੀਤਾ, ਆਪਾਂ ਉਸ ਦਾਅਵੇ ਦੀ ਗੱਲ ਕਰ ਰਹੇ ਨਾ ਉਹਦੀ ਵੀ CM ਦੀ ਸਿਕਿਉਰਿਟੀ ਕਿੰਨੀ ਹੁੰਦੀ ਆ, ਉਸ ਲੜਕੇ ਕੋਲ ਵੀਡੀਓ ਕਿੱਥੋਂ ਆਈਆਂ? ਆਪਾਂ ਕਹਿ ਦਿੰਦੇ ਵੀ CM ਦੀ ਵੀਡੀਓ ਵਾਇਰਲ ਹੋ ਗਈ ਤੇ ਆਪਾਂ ਪੰਜ ਲੋਕ ਵੇਖਣਗੇ ਤੇ ਪੰਜ ਕਹਿਣਗੇ ਸਹੀ ਹੈ, ਪੰਜ ਕਹਿਣਗੇ ਗਲਤ ਹੈ।
ਉਹ ਵੀ ਉਹਨਾਂ ਨੂੰ ਲੋਕਾਂ ਵਿਊ ਲੈਣੇ ਉਹ ਵੀ ਇਸ ਗੱਲ ਦੇ
ਵਿਊ ਲੈਣੇ ਆ, ਉਹ ਬੰਦੇ ਦੀ TRP ਕਿੰਨੀ ਵਧ ਗਈ, ਲੋਕ ਸਿਆਣੇ ਕਿੰਨੇ ਤੇਜ਼ ਕਿੰਨੇ ਹੋ ਗਏ, ਵੀਡੀਓ ਨਹੀਂ ਪਾ ਰਹੇ, ਉਹਦੀ ਵੀਡੀਓ ਸ਼ੇਅਰ ਕਰ ਰਹੇ ਆ।
ਸ਼ੇਅਰ ਕਰਨ ਵਾਲਿਆਂ ਤੇ ਕਿਤੇ ਨਾ ਕਿਤੇ ਕਾਰਵਾਈ ਹੋ ਸਕਦੀ।
ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, 3-4 ਪਰਚੇ ਪਹਿਲਾਂ ਵੀ ਆ, ਕੈਨੇਡੀਅਨ ਸਿਟੀਜ਼ਨ ਆ 20 ਸਾਲਾਂ ਦਾ। ਤੇ ਕੈਨੇਡਾ ਸਰਕਾਰ ਆਪਦਾ ਸਿਟੀਜ਼ਨ ਜਿੱਥੇ ਮਰਜ਼ੀ ਬੈਠਾ ਹੋਵੇ, ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ, ਜੇ ਉਹ ਜ਼ਮਾਨਤ ਤੇ ਆ, ਚੱਕ ਲਿਆਉਂਦੀ ਆ, ਮੁੜ ਕੇ ਸਪੁਰਦਗੀ ਨਹੀਂ ਦਿੰਦੇ।
ਇਹ ਜੋ ਸਟੰਟ ਹੁੰਦੇ ਨਾ, ਇਹ AI ਦੀ ਵੀਡੀਓ ਹੋ ਗਈ ਜਾਂ ਇਹੋ ਜਿਹੀਆਂ ਅਸ਼ਲੀਲ ਵੀਡੀਓ ਹੋ ਗਈਆਂ, ਇਹ ਸਟੰਟ ਹੁੰਦੇ ਇੱਕ।
ਜਦੋਂ ਉਹ ਤਾਂ ਅਪਲੋਡ ਤਾਂ ਕਰ ਦਿੰਦੇ ਆ, ਪਰ ਜਿਹੜੇ ਦੇਖਣ ਵਾਲੇ ਉਹਨਾਂ ਦੀ ਮਾਨਸਿਕਤਾ ਦੇਖੋ, ਪੈਸੇ ਦੇ ਦੇ ਕੇ ਇਹੋ ਜਿਹੀਆਂ ਵੀਡੀਓ ਦੇਖ ਰਹੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਐਡਵੋਕੇਟ ਗੁਰਸ਼ਾਨਜੀਤ ਸਿੰਘ ਹਾਜ਼ਰ ਨੇ। ਅਸੀਂ ਪਹਿਲਾਂ ਐਡਵੋਕੇਟ ਗੁਰਸ਼ਾਨਜੀਤ ਸਿੰਘ ਦਾ ਸਵਾਗਤ ਕਰਦੇ ਹਾਂ, ਫਿਰ ਅੱਗੇ ਗੱਲਬਾਤ ਵਧਾਉਂਦੇ ਹਾਂ। ਗੁਰਸ਼ਾਨ ਜੀ, ਤੁਹਾਡਾ ਸਵਾਗਤ ਹੈ।
Lok Rah ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਦੀਵਾਲੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਗੁਰਸ਼ਾਨਜੀਤ ਜੀ, ਅੱਜ ਇੱਕ ਕਥਿਤ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ, ਜੋ ਬੰਦਾ ਉੱਥੇ ਸੋਸ਼ਲ ਸਾਈਟ ਤੇ ਇਹ ਵੀਡੀਓ ਅਪਲੋਡ ਕਰਦਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਹੈ।
ਜਸਵਿੰਦਰ ਜੀ, ਮੈਂ ਤੁਹਾਨੂੰ ਇਸ ਵਿਸ਼ੇ 'ਤੇ ਦੱਸਦਾ ਜੋ ਮੈਂ ਸਟੱਡੀ ਕੀਤੀ ਹੈ। ਅੱਜ ਕੱਲ੍ਹ AI ਦਾ ਹੀ ਜ਼ਮਾਨਾ ਹੈ।
ਹੂੰ
ਬਾਕੀ ਜੋ ਉਹਨਾਂ ਨੇ ਵੀਡੀਓ ਅਪਲੋਡ ਕੀਤੀ ਹੈ, ਉਹਨਾਂ ਨੇ ਕਿਹਾ ਵੀ ਇਹ ਇੱਕ ਟ੍ਰੇਲਰ ਹੈ, ਵੀਡੀਓ ਹਜੇ ਅਸੀਂ ਲਾਂਚ ਕਰਾਂਗੇ, ਵੀ ਇਹ ਪੰਜਾਬ ਦੇ CM ਦੀ ਵੀਡੀਓ ਹੈ, ਜੋ ਉਹ ਬੰਬੇ ਕਿਤੇ ਕਾਨਫਰੰਸ ਤੇ ਗਏ ਸੀਗੇ ਉਦਯੋਗਪਤੀਆਂ ਨਾਲ।
ਹੂੰ ਹੂੰ ਹੂੰ
AI ਦਾ ਜ਼ਮਾਨਾ ਹੈ, ਕਿਸੇ ਨੂੰ ਵੀ ਆਪਾਂ ਕਹਿੰਦੇ ਆ ਟਾਰਗੇਟ ਕਰਨਾ ਬਹੁਤ ਸੌਖਾ ਅੱਜ ਕੱਲ੍ਹ ਸੋਸ਼ਲ ਮੀਡੀਆ, ਕੁਛ ਵੀ ਪਾ ਦਿਓ।
ਹੂੰ ਹੂੰ ਹੂੰ
ਜੇ ਮੈਂ ਹੁਣ ਕਿਸੇ ਵਿਰੁੱਧ ਵੀ ਕੋਈ ਟਿੱਪਣੀ ਕਰੂੰਗਾ, 5% ਲੋਕ, 50% ਲੋਕ ਜੋ ਹੋਣਗੇ ਉਹਦੇ ਹੱਕ 'ਚ ਹੋਣਗੇ, 50% ਉਲਟ ਹੋਣਗੇ।
ਹੂੰ ਹੂੰ ਹੂੰ
ਹੁਣ ਜਦੋਂ ਦੀ ਇਹ ਵੀਡੀਓ ਚੱਲੀ ਹੈ, ਹਰੇਕ ਚੈਨਲ ਦਾ ਇਹ ਮੁੱਦਾ ਬਣਿਆ ਪਿਆ, ਹਰੇਕ ਚੈਨਲ ਡੂੰਘਾਈ ਤੱਕ ਜਾਣ ਨੂੰ ਫਿਰਦਾ ਹੈਗਾ।
ਹੂੰ
ਪਰ ਇਹਦੀ ਡੂੰਘਾਈ ਤੱਕ ਉਦੋਂ ਆਪਾਂ ਜਾ ਸਕਦੇ ਹਾਂ ਨਾ ਵੀ ਜਦੋਂ ਆਪਣੇ ਕੋਲ ਪੂਰਾ ਸਬੂਤ ਹੋਊਗਾ।
ਹੂੰ
AI ਦਾ ਜ਼ਮਾਨਾ ਹੁਣ, ਠੀਕ ਹੈ। ਹੁਣ ਕਈ ਲੋਕ, ਅੱਜ ਮੇਰੀ ਸੁਬਾਹ ਇੱਕ ਪੱਤਰਕਾਰ ਵੀਰ ਨਾਲ ਗੱਲ ਹੋਈ, ਉਹ ਕਹਿੰਦੇ ਜੀ ਇਹ ਤਾਂ ਭਗਵੰਤ ਮਾਨ ਸਾਹਿਬ ਹੈ ਹੀ ਨਹੀਂ ਗੇ, ਇਹਨਾਂ ਦੀ ਦਾੜ੍ਹੀ ਛੋਟੀ ਆ, ਯੰਗ ਏਜ ਲੱਗਦੀ ਪਈ ਆ, ਜਾਂ ਇਹ ਜੇ ਵੀਡੀਓ ਪੁਰਾਣੀ ਆ ਤਾਂ ਇਹਨਾਂ ਕੋਲ ਆਈਫੋਨ 15 ਕਿੱਥੋਂ ਆਇਆ।
ਹੂੰ ਹੂੰ ਹੂੰ
ਹਰੇਕ ਜਿੰਨੇ ਮੂੰਹ ਉਨੀਆਂ ਗੱਲਾਂ।
ਹੂੰ
ਪਰ ਜੋ ਇਹ ਕੋਈ ਕੈਨੇਡਾ ਦਾ ਵੀਰ ਹੈ ਜਿਹਨੇ ਕੋਈ ਅਪਲੋਡ ਇਹੋ ਜਿਹੀ ਸ਼ਰਾਰਤ ਕੀਤੀ ਆ, ਜੋ ਹਾਂ ਉਹ ਸ਼ਰਾਰਤ ਕੀਤੀ ਆ, ਉਹਨਾਂ ਵਿਰੁੱਧ FIR ਵੀ ਦਰਜ ਹੋ ਚੁੱਕੀ ਆ।
ਕੋਈ ਜਗਮਲ ਸਮਰਾ ਨਾਮ ਦੇ ਕੋਈ ਵਿਅਕਤੀ। ਹੂੰ
ਪੰਜਾਬ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ, ਕਿਉਂਕਿ ਪੰਜਾਬ ਦੇ CM ਦੀ ਜੇ ਇਹੋ ਜਿਹੀ ਕੋਈ ਵੀਡੀਓ ਹੈਗੀ ਹੈ ਤਾਂ ਪੂਰੇ ਪੰਜਾਬ ਦਾ ਅਕਸ ਖਰਾਬ ਹੁੰਦਾ, ਕਿਉਂਕਿ ਇਸ ਟਾਈਮ ਭਗਵੰਤ ਮਾਨ ਪੰਜਾਬ ਦਾ ਰਾਜਾ ਹੈ, ਤਾਂ ਆਪਾਂ ਕਹਿ ਦਈਏ ਸ਼ਾਸਕ ਹੈ, ਰਾਜ ਕਰਦਾ।
ਹੂੰ ਹੂੰ ਹੂੰ
ਇਸ ਨਾਲ ਬਹੁਤ ਨੈਗੇਟਿਵ ਇੰਪੈਕਟ ਪੈਂਦਾ ਪੰਜਾਬ ਦੇ ਲੋਕਾਂ 'ਤੇ ਅਤੇ ਪੰਜਾਬ ਸਰਕਾਰ 'ਤੇ।
ਅੱਛਾ, ਪਹਿਲਾਂ ਗੁਰਸ਼ਾਨ ਜੀ ਆਪਾਂ ਗੱਲ ਜੇ ਕਰੀਏ ਕਿ ਸਭ ਤੋਂ ਪਹਿਲਾਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਵੀਡੀਓ ਕੋਈ ਨਾ ਕਿਸੇ ਨਾ ਕਿਸੇ WhatsApp group 'ਤੇ ਆਉਂਦੀ ਹੈ ਜਾਂ ਕਿਸੇ Facebook account 'ਤੇ ਪੈ ਜਾਂਦੀ ਹੈ, ਬਗੈਰ ਪੇਜਾਂ ਵਾਲੇ ਬਗੈਰ ਕਿਸੇ ਜਾਂਚ ਪੜਤਾਲ ਦੇ, ਬਗੈਰ ਕਿਸੇ ਤੱਥ ਜਾਣੇ ਹੱਥੋਂ ਪੜੱਥੀ ਪਾਉਂਦੀ ਹੈ, ਬੜੇ ਜਲਦ ਵਾਇਰਲ ਕਰ ਦਿੰਦੇ ਆ। ਕਿਤੇ ਨਾ ਕਿਤੇ ਜੋ ਬੰਦੇ ਸੋਸ਼ਲ ਮੀਡੀਆ ਚਲਾ ਰਹੇ ਉਹਨਾਂ ਨੂੰ ਵੀ ਚਾਹੀਦਾ ਹੈ ਨਾ, ਕਿਸੇ ਵੀ ਵਿਅਕਤੀ ਦਾ, ਚਲੋ ਆਮ ਵਿਅਕਤੀ ਦਾ ਵੀ ਅਕਸ ਤਾਂ ਹੁੰਦਾ, ਭਾਵੇਂ ਇਹ ਮੁੱਖ ਮੰਤਰੀ ਹੈ ਪੰਜਾਬ ਦੇ, ਮੁੱਖ ਮੰਤਰੀ ਦਾ ਅਕਸ ਤਾਂ ਪੂਰੇ ਸਟੇਟ ਦਾ ਅਕਸ ਹੀ ਖਰਾਬ ਹੁੰਦਾ, ਮੁੱਖ ਮੰਤਰੀ ਦਾ ਜੇ ਅਕਸ ਖਰਾਬ ਹੁੰਦਾ। ਇਹ ਕਿਤੇ ਨਾ ਕਿਤੇ ਜੋ ਬੜੀ ਨਾਸਮਝੀ ਨਾਲ ਵੀਡੀਓ ਇਸ ਤਰ੍ਹਾਂ ਦੀਆਂ ਵਾਇਰਲ ਕਰ ਦੇਣੀਆਂ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
ਨਹੀਂ, ਇਹਨਾਂ ਵਾਸਤੇ ਇੱਕ IT cell ਬਣਿਆ ਹੋਇਆ ਪੰਜਾਬ ਸਰਕਾਰ ਦਾ। ਇਹ ਪੰਜਾਬ ਸਰਕਾਰ ਜੇ ਫੌਰੀ ਕਾਰਵਾਈ ਕਰੇ ਇਹਨਾਂ 'ਤੇ, ਜੋ IT ਜੋ ਪੇਜ ਇਹ ਵੀਡੀਓ ਅਪਲੋਡ ਕਰਦੇ ਆ, ਉਹਨਾਂ 'ਤੇ IT act ਦੇ ਅਧੀਨ ਧਾਰਾਵਾਂ ਲਾ ਕੇ ਉਹਨਾਂ ਦੇ ਪੇਜ ਵੀ ਬੰਦ, ਡਿਸਮਿਸ ਵੀ ਹੋ ਸਕਦੇ ਆ।
ਹੂੰ ਹੂੰ ਹੂੰ
ਇਹ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਜੇ ਪੰਜਾਬ ਸਰਕਾਰ ਇਹ ਤਰ੍ਹਾਂ ਦਾ ਐਕਸ਼ਨ ਨਹੀਂ ਲੈਂਦੀ, ਅੱਜ ਭਗਵੰਤ ਮਾਨ ਦੀ ਵੀਡੀਓ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਭਗਵੰਤ ਮਾਨ ਤੋਂ ਉੱਪਰ ਜੇ ਮੰਨ ਕੇ ਚੱਲੀਏ, ਮੈਂ ਤੁਹਾਨੂੰ ਕਹਿੰਦਾ ਸ਼ਾਸਕ ਇੱਕ, ਅੱਜ ਭਗਵੰਤ ਮਾਨ ਤੋਂ ਉੱਪਰ ਪੰਜਾਬ ਲਈ ਕੋਈ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਪੰਜਾਬ ਸਰਕਾਰ ਚਲਾਉਣੀ ਹੈ।
ਹੂੰ ਹੂੰ
1.5 ਸਾਲ ਉਹਨਾਂ ਦਾ ਪਿਆ, ਸ਼ਾਇਦ ਜਿਵੇਂ ਹੁਣ ਵਧੀਆ ਕੰਮ ਕਰਨਗੇ, 1.5 ਸਾਲ ਜਿਹੜਾ ਪਿਆ, ਕੋਈ ਲੋਕ ਇਹਨਾਂ ਤੋਂ ਨਾ ਖੁਸ਼ ਹੀ ਹੈ।
ਹੂੰ
ਜੇ 1.5 ਸਾਲ ਵਧੀਆ ਕੰਮ ਕਰਨਗੇ ਸ਼ਾਇਦ ਰਿਪੀਟ ਕਰ ਜਾਣ। ਬਾਕੀ ਹੁਣ ਤਰਨ ਤਾਰਨ ਜਿਮਨੀ ਚੋਣਾਂ ਆ ਗਈਆਂ, ਇਹ ਜੋ ਸਟੰਟ ਹੁੰਦੇ ਨਾ, ਇਹ AI ਦੀ ਵੀਡੀਓ ਹੋ ਗਈ ਜਾਂ ਇਹੋ ਜਿਹੀਆਂ ਅਸ਼ਲੀਲ ਵੀਡੀਓ ਹੋ ਗਈਆਂ, ਇਹ ਸਟੰਟ ਹੁੰਦੇ ਇੱਕ ਵੀ ਇਹਨਾਂ ਨੂੰ ਜੋ ਇਹਨਾਂ ਤਰਨ ਤਾਰਨ ਇਲੈਕਸ਼ਨ ਆ, ਉੱਥੇ ਵੀ ਇਹਨਾਂ ਦਾ ਗ੍ਰਾਫ ਡਿੱਗੇ।
ਹੂੰ
ਬਾਕੀ ਦਰਸ਼ਕ ਜੋ ਆਪਣੇ ਵੇਖ ਰਹੇ ਆ, ਤਰਨ ਤਾਰਨ ਏਰੀਏ ਦੇ ਲੋਕ ਅੱਜ ਕੱਲ੍ਹ ਬਹੁਤ ਸਿਆਣੇ ਆ, ਉਹਨਾਂ ਨੇ ਆਪਦੀ ਜੋ ਮਤ ਦਾ ਦਾਨ ਕਰਨਾ ਗਾ, ਬਹੁਤ ਵਧੀਆ ਕੈਂਡੀਡੇਟ ਨੂੰ ਵੇਖ ਕੇ ਕਰਨਗੇ। ਮੁਕਾਬਲਾ ਤਰਨ ਤਾਰਨ ਵੀ ਫਸਵਾਂ ਹੀ ਹੈ ਜੋ ਚੱਲ ਰਿਹਾ ਗਾ।
ਨਹੀਂ ਐਡਵੋਕੇਟ ਗੁਰਸ਼ਾਨ ਜੀ, ਜੇ ਆਪਾਂ ਗੱਲ ਕਰੀਏ ਅੱਗੇ, ਆਪਾਂ ਕਹਤਾ ਵੀ ਇਹ CM ਦੀ ਵੀਡੀਓ ਹੈ, CM ਦੀ ਵੀਡੀਓ ਇਸ ਤਰ੍ਹਾਂ ਇੱਕ ਆਸਾਨੀ ਨਾਲ CM ਦਾ ਨਾਮ ਦੇ ਕੇ ਵੀਡੀਓ ਅਪਲੋਡ ਕਰ ਦੇਣੀ, ਤੇ ਆਮ ਵਿਅਕਤੀ ਤਾਂ ਕੋਈ ਵੀ ਬੰਦਾ ਵੀਡੀਓ ਇਸ ਤਰ੍ਹਾਂ ਬਣਾ ਕੇ ਪੇਸ਼ ਕਰ ਸਕਦਾ।
ਹਾਂ, ਚੱਲਦਾ। ਮੈਂ ਤੁਹਾਨੂੰ ਦੱਸਦਾ, ਕੈਨੇਡਾ ਵਿੱਚ ਇਸ ਟਾਈਮ ਇਹ ਇੱਕ ਸਕੈਂਡਲ ਚੱਲ ਰਿਹਾ।
ਹੂੰ
ਉੱਥੇ ਕੀ ਹੋਇਆ, ਪੇਡ ਗਰੁੱਪ ਬਣੇ ਹੋਏ ਆ, ਉਹ ਇਹੋ ਜਿਹੀਆਂ ਵੀਡੀਓ ਪੇਡ ਵੇਚਦੇ ਆ ਵੀ ਇਹ ਉਸ ਲੜਕੀ ਦੀ ਹੈ, ਉਸ ਲੜਕੇ ਦੀ ਹੈ, ਐਂ ਕਹਿ ਕੇ ਪੇਡ ਵੀਡੀਓ ਵੇਚਦੇ ਆ।
ਹੂੰ ਹੂੰ ਨਾਮਵਰ ਸ਼ਖਸੀਅਤ ਦੀ ਕਿਸੇ ਦੀ।
ਨਾਮਵਰ ਸ਼ਖਸੀਅਤ ਜਾਂ ਇਨਫਲੂਐਂਸਰ ਹੋ ਗਏ ਜਾਂ ਕੋਈ ਐਕਟਰੈਸ ਹੋ ਗਈਆਂ।
ਹੂੰ ਹੂੰ
ਇਹ ਅੱਜ ਦਾ ਨਹੀਂ ਚੱਲ ਰਿਹਾ, ਇਹ ਕਾਫੀ ਲੰਮਾ, ਜ਼ਿਆਦਾਤਰ ਇਹ ਸਕੈਂਡਲ ਹੁਣ ਇਸ ਟਾਈਮ ਕੈਨੇਡਾ ਚੱਲ ਰਿਹਾ। ਪੇਡ ਚੈਨਲ ਬਣੇ ਹੋਏ ਆ, WhatsApp ਤੇ ਗਰੁੱਪ ਬਣੇ ਹੋਏ ਆ, ਟੈਲੀਗ੍ਰਾਮ ਤੇ ਗਰੁੱਪ ਬਣੇ ਹੋਏ ਆ, ਉੱਥੇ ਇਹ ਚੀਜ਼ਾਂ ਦਾ ਆਦਾਨ ਪ੍ਰਦਾਨ ਹੁੰਦਾ। ਉਹਨਾਂ ਨੂੰ ਮਤਲਬ ਹੈ ਸਿੱਧਾ ਆਪਦੀ ਪੇਮੈਂਟ ਤੱਕ,
ਮਤਲਬ ਕੋਈ ਪੈਸੇ ਖਾਤਰ ਕਿਸੇ ਦਾ ਵੀ ਅਕਸ ਵਿਗਾੜ ਦਿੰਦੇ ਆ।
ਪੈਸੇ ਤੱਕ ਅਕਸਰ ਖਰਾਬ ਕਰ ਦਿੰਦੇ ਆ। ਜੋ ਇਹ ਲੋਕਾਂ ਦੇ ਅੱਜਕੱਲ੍ਹ ਬਹੁਤ ਘਟੀਆ ਮਾਨਸਿਕਤਾ ਬਣੀ ਵੀ ਆ, ਜੋ ਅੱਜਕੱਲ੍ਹ ਆਪਾਂ ਵੇਖਦੇ ਹਾਂ YouTube ਹੋ ਗਿਆ, Facebook ਹੋ ਗਿਆ, ਇੱਥੇ ਕਈ ਲੋਕ ਜਾਂਚ ਪੜਤਾਲ ਤੋਂ ਬਿਨਾਂ ਹੀ ਹਰ ਕਿਸੇ ਤੇ ਦੂਸ਼ਣ ਸੁੱਟਣ ਲੱਗ ਜਾਂਦੇ ਆ। ਇਹ ਬਹੁਤ ਹੀ ਮਾੜੀ ਗੱਲ ਹੈ।
ਅੱਛਾ ਗੁਰਸ਼ਾਨਜੀਤ ਸਿੰਘ ਜੀ, ਗੱਲ ਇਹ ਹੈ ਨਾ ਵੀ ਜੇਕਰ ਆਪਾਂ ਗੱਲ ਕਰੀਏ ਲੋਕਾਂ ਦੀ ਮਾਨਸਿਕਤਾ ਵੀ ਕੀ ਹੈ, ਜੇਕਰ ਚਲੋ ਕੁਛ ਬੰਦੇ ਕਮਾਈ ਖਾਤਰ ਇਹ ਚੀਜ਼ਾਂ ਤੁਸੀਂ ਕਹਿੰਦੇ ਅਪਲੋਡ ਕਰ ਦਿੰਦੇ ਆ ਵੀ ਕਿਸੇ ਦਾ ਨਾਂ ਦੇ ਕੇ ਫਲਾਣੇ ਦੀ ਵੀਡੀਓ ਹੈ, ਉਹਦੀ ਵੀਡੀਓ ਹੈ, ਚਲੋ ਉਹ ਤਾਂ ਅਪਲੋਡ ਤਾਂ ਕਰ ਦਿੰਦੇ ਆ, ਪਰ ਜਿਹੜੇ ਦੇਖਣ ਵਾਲੇ ਉਹਨਾਂ ਦੀ ਮਾਨਸਿਕਤਾ ਦੇਖੋ, ਪੈਸੇ ਦੇ ਦੇ ਕੇ ਇਹੋ ਜਿਹੀਆਂ ਵੀਡੀਓ ਦੇਖ ਰਹੇ ਆ।
ਮੈਂ ਤੁਹਾਨੂੰ ਦੱਸਦਾ, ਇੱਕ ਥੋੜ੍ਹਾ ਟਾਈਮ ਪਹਿਲਾਂ ਇੱਕ ਲੜਕੀ ਦਾ ਕਤਲ ਹੋਇਆ, ਕੰਚਨ ਕੁਮਾਰੀ ਦਾ।
ਜੀ।
ਉਹ ਵੀ ਸੋਸ਼ਲ ਮੀਡੀਆ 'ਤੇ ਇਹੋ ਜਿਹੇ ਕੰਟੈਂਟ ਬਹੁਤ ਅਪਲੋਡ ਕਰਦੀ ਸੀ।
ਹੂੰ।
ਲੋਕ ਉਸ ਨੂੰ ਮੰਦਾ ਚੰਗਾ ਬੋਲਦੇ ਸੀ, ਨਾਲੇ ਉਹਦਾ ਕੰਟੈਂਟ ਵੇਖਦੇ ਸੀ।
ਹੂੰ। ਹੂੰ।
ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਬਲੌਕ ਕਰੋ, ਨਾਲੇ ਉਹਦਾ ਕੰਟੈਂਟ ਵੇਖਦੇ ਸੀ, ਨਾਲੇ ਉਹਨੂੰ ਮੰਦਾ ਚੰਗਾ ਬੋਲਦੇ ਸੀ।
ਹੂੰ।
ਉਹ ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਂ ਦੇ ਵਿਅਕਤੀ ਨੇ ਉਹਦਾ ਕਤਲ ਕੀਤਾ ਗਾ ਤੇ ਜੋ ਫਰਾਰ ਨੇ, ਉਸ 'ਤੇ ਜੋ IT act ਲੱਗਿਆ, ਕਿਉਂਕਿ ਉਸਨੇ ਕਹਿੰਦੇ ਵੀ ਉਹਦਾ ਕਤਲ ਕੀਤਾ ਤੇ ਨਾ ਉਹਦੇ ਫੋਨ 'ਚੋਂ ਅਪਲੋਡ ਕਰਤਾ ਡਾਟਾ ਸੀ ਜੋ।
ਹੂੰ। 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 ਹੂੰ।
ਮੈਂ ਤੁਹਾਨੂੰ ਉਹੀ ਗੱਲ ਦੱਸਦਾ ਵੀ ਕੰਚਨ ਕੁਮਾਰੀ ਵਰਗੀਆਂ ਜਿਹੜੀਆਂ ਲੜਕੀਆਂ ਇਨਫਲੂਐਂਸਰ ਹੈ, ਉਹਨਾਂ ਨੇ ਵੀ ਆਪਦੇ ਕੰਟੈਂਟ ਪੇਡ ਵੇਚਦੀਆਂ ਅੱਜ ਕੱਲ੍ਹ।
ਜੀ। ਹੂੰ।
ਇੱਕ ਓਨਲੀ ਫੈਨਸ ਹੋ ਗਈ ਨਾਂ ਦੀਆਂ ਆਈਡੀਆਂ, ਉੱਥੇ ਲੜਕੀਆਂ ਕੀ ਕਰਦੀਆਂ ਜਾਂ ਲੜਕੀਆਂ ਜਾਂ ਲੜਕੇ ਜੋ ਵੀ ਆ, ਉਹ ਆਪਣੇ ਪੇਡ ਕੰਟੈਂਟ ਸੇਲ ਕਰਦੇ ਆ।
ਹੂੰ।
ਇਹ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਇੱਕ ਮਿੰਟ, ਤੇ ਇਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਜੋ ਇਹ ਪੋਰਨੋਗ੍ਰਾਫੀ ਦੇ ਨਾਲ ਰਿਲੇਟਡ ਹੈ,
ਜੇ ਤੁਸੀਂ ਕਿਵੇਂ ਕੰਚਨ ਕੁਮਾਰੀ ਦੀ ਗੱਲ ਕੀਤੀ ਹੈ, ਕੰਚਨ ਕੁਮਾਰੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਫਾਲੋਅਰ ਦੀ ਗਿਣਤੀ ਕਿੰਨੀ ਵੱਧਦੀ ਹੈ।
ਵੱਧ ਗਈ ਹੈ।
ਜੇਕਰ ਉਹ ਕਿਤੇ ਨਾ ਕਿਤੇ ਉਹ ਲੋਕ ਵੀ ਕਹਿੰਦੇ ਆ ਕਿ ਜੇ ਕੁਝ ਲੋਕ ਮਾੜੀਆਂ ਚੀਜ਼ਾਂ ਦੇਖਦੇ ਆ ਤਾਂ ਹੀ ਮਾੜੀਆਂ ਚੀਜ਼ਾਂ ਸਮਾਜ 'ਚ ਆਉਂਦੀਆਂ। ਜੇ ਅਸੀਂ ਦੇਖੀਏ ਨਾ ਇਹਨਾਂ ਚੀਜ਼ਾਂ ਨੂੰ, ਅਸੀਂ ਇਹਨਾਂ ਤੋਂ ਗੁਰੇਜ਼ ਕਰੀਏ ਵੇਖਣ ਤੋਂ, ਫਿਰ ਕਿਤੇ ਨਾ ਕਿਤੇ ਸਮਾਜ ਸਹੀ ਦਿਸ਼ਾ ਵੱਲ ਜਾ ਸਕਦਾ। ਸਮਾਜ ਨੂੰ ਗਲਤ ਦਿਸ਼ਾ ਵੱਲ ਪਹੁੰਚਾਉਣ ਵਾਲੇ ਵੀ ਲੋਕ ਹੀ ਕਿਤੇ ਨਾ ਕਿਤੇ।
ਲੋਕ ਹੀ ਹੈ, ਹਰ ਸ਼ਖਸ ਵਿੱਚ ਕੁਛ ਨਾ ਕੁਛ ਪੋਜ਼ੀਟਿਵ ਵਾਈਬਸ ਹੁੰਦੀਆਂ, ਕਿਸੇ ਨੈਗੇਟਿਵ ਹੁੰਦੀਆਂ।
ਹੂੰ।
ਜੋ ਆਪਣੇ ਅੱਜ ਕੱਲ੍ਹ ਲੋਕ ਹੈ, ਸਟ੍ਰੈਸਫੁਲ ਲਾਈਫ ਹੈ, ਉਹ ਕੀ ਕਰਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਇਹ ਕੰਟੈਂਟ ਹੈ, ਇਹ ਸਾਡੇ ਮਾਈਂਡ ਨੂੰ ਰਿਲੀਫ ਕਰੂਗਾ, ਜੋ ਕਿ ਬਹੁਤ ਹੀ ਗਲਤ ਗੱਲ ਹੈ।
ਹੂੰ।
ਕਿਸੇ ਦੀ ਵੀਡੀਓ ਆ ਗਈ, ਹਾਸੀ ਮਜ਼ਾਕ 'ਚ ਵੇਖ ਲਈ, ਉਹ ਐਡਿਕਟਡ ਹੋ ਜਾਂਦੇ ਆ ਇਹਨਾਂ ਚੀਜ਼ਾਂ ਦੇ।
ਹੂੰ। ਹੂੰ।
ਅਤੇ ਉਹ ਜਦੋਂ ਮੰਨ ਕੇ ਚਲੋ ਕੰਚਨ ਕੁਮਾਰੀ ਵਰਗਿਆਂ ਦੀ ਵੀਡੀਓ ਵੇਖਦੇ ਆ ਜਾਂ ਹੋਰ ਲੜਕੇ ਉਹਨਾਂ ਨੂੰ ਵੇਖ ਕੇ ਉਹਨਾਂ ਦੇ ਫੋਲੋਵਰ ਵੱਧਦੇ ਆ, ਜੋ ਹੋਰ ਲੜਕੀਆਂ ਹੁੰਦੀਆਂ ਵੀ ਸਾਡੇ ਫੋਲੋਵਰ ਵਧਣ, ਸਾਡੇ ਵੀ TRP ਵਧੇ, ਉਹ ਇਹੋ ਜਿਹਾ ਕੰਟੈਂਟ ਅਪਲੋਡ ਕਰਨ ਲੱਗ ਜਾਂਦੇ ਆ।
ਹੂੰ। ਹੂੰ।
ਇੰਡੀਆ 'ਚ ਟਿਕਟੋਕ ਕਿਉਂ ਬੰਦ ਹੋਈ ਹੈ? ਟਿਕਟੋਕ ਇਹ ਚੀਜ਼ਾਂ ਸੇਲ ਕਰਨ ਲੱਗ ਗਈ ਸੀ, ਵਲਗੈਰਿਟੀ ਨੂੰ ਪ੍ਰਮੋਟ ਕਰਨ ਲੱਗ ਗਈ ਸੀ।
ਹੂੰ। ਹੂੰ।
ਹੁਣ ਉਹੀ ਕੰਮ ਸਾਰਾ ਇੰਸਟਾਗ੍ਰਾਮ ਦਾ ਹੋ ਗਿਆ, ਫੇਸਬੁੱਕ ਦਾ ਹੋ ਗਿਆ।
ਹੂੰ।
ਆਉਣ ਵਾਲੇ ਟਾਈਮ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਸ 'ਤੇ ਬੈਨ ਲਗਾ ਦਿੱਤਾ ਜਾਵੇ ਜੋ ਇਹ ਇਹੋ ਜਿਹੇ ਕੰਟੈਂਟ ਅਪਲੋਡ ਕਰਦੇ ਆ। ਅਤੇ ਹੁਣ ਮੈਂ ਤੁਹਾਨੂੰ ਕੈਨੇਡਾ ਵਾਲੇ ਉਹ ਲੜਕੇ ਦੀ ਗੱਲ ਕਰ ਰਹੇ ਸੀ ਆਪਾਂ, ਜੋ ਸਮਰ, ਉਹਨੇ ਪੋਸਟ ਪਾਈ ਵੀ ਮੇਰੇ ਕੋਲ ਭਗਵੰਤ ਮਾਨ ਦੀਆਂ ਹੋਰ ਵੀ ਇਹੋ ਜਿਹੀਆਂ ਵੀਡੀਓ ਹੈਗੀਆਂ ਅਤੇ ਆਮ ਆਦਮੀ ਪਾਰਟੀ ਦਾ ਕੋਈ ਨੇਤਾ ਕੇਜਰੀਵਾਲ ਹੈ, ਉਸ ਦੀਆਂ ਵੀਡੀਓ ਹੈਗੀਆਂ, ਵੀ ਇਹ ਅਸੀਂ ਨਵੇਂ ਸਾਲ 'ਤੇ ਲਾਂਚ ਕਰਾਂਗੇ।
ਹੂੰ। ਹੂੰ। ਹੂੰ।
ਉਸ ਲੜਕੇ ਕੋਲੋਂ ਵੀਡੀਓ ਕਿੱਥੋਂ ਆਈਆਂ?
ਹੂੰ।
CM ਦੀ ਸਿਕਿਉਰਿਟੀ ਕਿੰਨੀ ਹੁੰਦੀ ਆ?
ਨਹੀਂ, ਇਹ ਤਾਂ ਜੇ ਆਪਾਂ ਇਹ ਨਹੀਂ ਨਾ ਕਹਿ ਸਕਦੇ ਵੀ ਵਾਕਈ CM ਦੀ ਵੀਡੀਓ।
ਉਹਨੇ ਜੋ ਦਾਅਵਾ ਕੀਤਾ, ਆਪਾਂ ਉਸ ਦਾਅਵੇ ਦੀ ਗੱਲ ਕਰ ਰਹੇ ਨਾ ਉਹਦੀ ਵੀ CM ਦੀ ਸਿਕਿਉਰਿਟੀ ਕਿੰਨੀ ਹੁੰਦੀ ਆ, ਉਸ ਲੜਕੇ ਕੋਲ ਵੀਡੀਓ ਕਿੱਥੋਂ ਆਈਆਂ? ਇਹ ਵੇਖਣ ਦਾ ਵਿਸ਼ਾ ਨਾ ਹਰ। ਜੇ ਆਪਾਂ ਕਹਿ ਦਿੰਦੇ ਵੀ CM ਦੀ ਵੀਡੀਓ ਵਾਇਰਲ ਹੋ ਗਈ ਤੇ ਆਪਾਂ ਪੰਜ ਲੋਕ ਵੇਖਣਗੇ ਤੇ ਪੰਜ ਕਹਿਣਗੇ ਸਹੀ ਹੈ, ਪੰਜ ਕਹਿਣਗੇ ਗਲਤ ਆ।
ਉਹ ਵੀ ਇੱਕ ਉਹਨਾਂ ਨੂੰ ਲੋਕਾਂ ਨੂੰ ਵਿਊ ਲੈਣੇ ਉਹ ਵੀ ਇਸ ਗੱਲ ਦੇ।
ਵਿਊ ਲੈਣੇ ਆ। ਉਹ ਬੰਦੇ ਦੀ TRP ਕਿੰਨੀ ਵਧ ਗਈ। ਹਰ ਬੰਦਾ ਉਹਦੀ ਵੀਡੀਓ ਨਹੀਂ, ਲੋਕ ਸਿਆਣੇ ਕਿੰਨੇ ਤੇਜ਼ ਕਿੰਨੇ ਹੋ ਗਏ, ਵੀਡੀਓ ਨਹੀਂ ਪਾ ਰਹੇ, ਉਹਦੀ ਵੀਡੀਓ ਸ਼ੇਅਰ ਕਰ ਰਹੇ ਆ।
ਹੂੰ ਹੂੰ
ਤੁਸੀਂ ਚੈੱਕ ਕਰੋਗੇ ਉਹਦੇ ਸ਼ੇਅਰ ਕਿੰਨੇ ਵਧ ਗਏ।
ਨਹੀਂ, ਹੁਣ ਗੱਲਾਂ ਬੜਾ ਚਰਚਾ ਦਾ ਵਿਸ਼ਾ ਵੀ ਸ਼ੇਅਰ ਕਰਨ ਵਾਲਿਆਂ ਤੇ ਕਿਤੇ ਨਾ ਕਿਤੇ ਕਾਰਵਾਈ ਹੋ ਸਕਦੀ ਹੈ। ਕੁਝ ਦਿਨ ਪਹਿਲਾਂ ਕਿਸੇ ਵਿਧਾਇਕ ਦੇ ਪੀਏ ਦੇ ਘਰ ਪੁੱਤਰ ਹੁੰਦਾ, ਉਸ ਦੀ ਵੀ ਇੱਕ ਐਡਿਟਡ ਖਬਰ ਬਣਾ ਕੇ ਪਾ ਦਿੱਤੀ ਜਾਂਦੀ ਹੈ। ਉਹ ਇੱਕ ਚਰਚਾ ਹਾਂ ਹਾਂ ਹਾਂ, ਉਹ ਕਿੱਡੀ ਗਲਤ ਸ਼ਬਦਾਵਲੀ ਲੈ ਕੇ ਇੱਕ ਵਿਧਾਇਕ ਦਾ ਅਕਸ ਖਰਾਬ ਕੀਤਾ ਜਾ ਰਿਹਾ, ਉਹਦੇ ਪੀਏ ਦਾ, ਇੱਥੋਂ ਤੱਕ ਕਿ ਪੀਏ ਦੀ ਪਤਨੀ ਤੱਕ ਦਾ ਅਕਸ ਖਰਾਬ ਕੀਤਾ ਜਾ ਰਿਹਾ।
ਹਾਂ, ਵੀ ਉਹ ਵਧਾਈਆਂ ਦੇ ਰਹੇ ਵੀ ਪੀਏ ਬੱਚਾ ਹੋਇਆ, ਵਧਾਈਆਂ।
ਇਹ ਸਮਾਜ ਜਾ ਕਿੱਧਰ ਨੂੰ ਰਿਹਾ?
ਸਮਾਜ 'ਚ ਮੈਂ ਤੁਹਾਨੂੰ ਦੱਸਿਆ ਵੀ ਨੈਗੇਟਿਵ ਲੋਕ ਵੀ ਹੈਗੇ ਆ, ਪੋਜ਼ੀਟਿਵ ਵੀ ਹੈਗੇ ਆ।
ਹੂੰ
ਜੇ ਹੁਣ ਆਪਾਂ ਕਿਸੇ ਮੰਦਰ ਗੁਰਦੁਆਰੇ ਮੱਥਾ ਟੇਕਣ ਜਾਈਏ, ਆਪਾਂ ਨੂੰ ਉੱਥੇ ਪੋਜ਼ੀਟਿਵ ਲੋਕ ਵੀ ਮਿਲਣਗੇ, ਤੇ ਸ਼ਾਮ ਨੂੰ ਜੇ ਬਾਜ਼ਾਰ ਜਾਈਏ, ਆਪਾਂ ਨੂੰ ਠੇਕੇ 'ਤੇ ਖੜ੍ਹੇ ਵੀ ਲੋਕ ਮਿਲਣਗੇ।
ਹੂੰ ਹੂੰ
ਹਰ ਤਰ੍ਹਾਂ ਦੇ ਲੋਕ ਹੈ। ਇਹ ਹੁਣ ਆਪਾਂ ਵੇਖਣਾ ਵੀ ਸਮਾਜ ਨੂੰ ਕਿੱਧਰ ਲੈ ਕੇ ਜਾਣਾ। ਹੁਣ ਮੈਂ ਤੁਹਾਡਾ ਚੈਨਲ ਵੇਖਦਾ ਹੁੰਨਾ ਗਾ, ਤੁਸੀਂ ਵੀ TRP ਲੈਣ ਵਾਸਤੇ ਕੋਈ ਗਲਤ ਵੀਡੀਓ ਪਾ ਸਕਦੇ ਹੋ, ਪਰ ਨਹੀਂ ਪਾਉਂਦੇ। ਕਿਉਂ ਨਹੀਂ ਪਾਉਂਦੇ? ਕਿਉਂਕਿ ਤੁਹਾਡਾ ਵੀ ਪਰਿਵਾਰ ਹੈ। ਜੇ ਤੁਸੀਂ ਵੀਡੀਓ ਪਾਉਂਗੇ, ਤੁਹਾਡਾ ਪਰਿਵਾਰ ਹੀ ਵੇਖੂਗਾ। ਤੁਹਾਡੇ ਚੈਨਲ ਜਿਹੜਾ ਕੰਟੈਂਟ ਹੁੰਦਾ, ਮੈਂ ਵਾਚ ਕਰਦਾ, ਮੈਨੂੰ ਬਹੁਤ ਵਧੀਆ ਲੱਗਿਆ, ਇਸੇ ਕਰਕੇ ਮੈਂ ਤੁਹਾਨੂੰ ਸਮਾਂ ਦਿੱਤਾ ਤੇ ਬਹੁਤ ਵਧੀਆ ਐਪਰੀਸ਼ੀਏਟ ਕਰਦਾ ਮੈਂ ਤੁਹਾਨੂੰ।
ਹੂੰ।
ਇਸੇ ਤਰ੍ਹਾਂ ਕੰਮ ਕਰਦੇ ਰਹੋ। ਹੁਣ ਤੁਸੀਂ ਵੀਡੀਓ ਪਾਉਂਗੇ, ਤੁਹਾਡੇ ਪਰਿਵਾਰ ਨੇ ਵੇਖਣੀ ਹੈ, ਉਹੀ ਦੂਜੇ ਦੇ ਪਰਿਵਾਰ ਨੇ ਵੇਖਣੀ, ਤੁਸੀਂ ਉਹ ਵੇਖ ਕੇ ਬਣਾਉਂਦੇ ਹੋ।
ਜੇ ਅਸੀਂ ਜੇ ਵੀਡੀਓ ਅਸੀਂ ਇਹ ਸੋਚ ਕੇ ਪਾਈਏ ਜਾਂ ਕੋਈ ਵੀ ਖਬਰ ਅਸੀਂ ਇਹ ਪਾ ਕੇ ਵੇਖੀਏ ਵੀ ਇਹ ਚੀਜ਼ ਨੂੰ ਸਾਡਾ ਪਰਿਵਾਰ ਵੀ ਦੇਖੂਗਾ, ਇਹ ਵੀਡੀਓ ਨੂੰ ਸਾਡਾ ਪਰਿਵਾਰ ਵੀ ਵੇਖੂਗਾ ਤੇ ਲੋਕਾਂ ਦੇ ਵੀ ਪਰਿਵਾਰ ਹੈ, ਇਸ ਚੀਜ਼ ਦਾ ਸਮਾਜ ਨੂੰ ਚੰਗਾ ਮੈਸੇਜ ਵੀ ਜਾ ਸਕਦਾ।
ਕਈ ਚੈਨਲ ਚੰਗਾ ਅਸਰ ਪੈਂਦਾ, ਚੰਗਾ ਮੈਸੇਜ ਆਉਂਦਾ। ਹੁਣ ਕਈ ਚੈਨਲ ਹੈ, ਫੇਕ ਗੱਲ ਹੁੰਦੀ ਆ, ਉਹਨੂੰ ਮੋਲਡ ਕਰਕੇ ਬਣਾ ਕੇ ਪਾ ਦਿੰਦੇ ਆ। ਉਹਨਾਂ ਨੂੰ ਕੀ ਮਤਲਬ ਹੁੰਦਾ? ਸਿਰਫ ਤੇ ਸਿਰਫ ਕਲਿੱਕਾਂ, TRP।
ਇੱਕ ਫੇਕ ਖਬਰ ਬਣਾ ਕੇ ਉਹਨੂੰ ਖਬਰ ਦਾ ਰੂਪ ਦੇ ਦਿੱਤਾ ਜਾਂਦਾ।
ਜੇ ਅੱਜ YouTube, Facebook earning ਦੇਣੀ ਬੰਦ ਕਰ ਜੇ, ਉਹ ਸਾਰੇ ਲੋਕ ਘਰੇ ਬੇਘਰ ਹੋ ਜਾਣਗੇ।
ਨਹੀਂ, ਇਹ ਕਿਤੇ ਨਾ ਕਿਤੇ ਸਰਕਾਰ ਵਾਲੇ ਪਾਸੇ ਵੀ ਮਾਪਦੰਡ ਚਾਹੀਦੇ ਆ। ਇਹ ਜਿਹੜੀਆਂ ਸੋਸ਼ਲ ਸਾਈਟਾਂ ਚੱਲਦੀਆਂ ਇਹਨਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਮਾਪਦੰਡ ਨਿਰਧਾਰਤ ਕਰਨ।
ਨਹੀਂ, ਹੁਣ ਪਿਛਲੇ ਸਮੇਂ 'ਚ ਨਾ ਫੇਸਬੁੱਕ ਨੇ ਬਹੁਤ ਅਕਾਊਂਟ ਬੰਦ ਕੀਤੇ ਆ, ਜੋ ਇਹ ਫੇਕ ਖਬਰਾਂ ਪਾਉਂਦੇ ਸੀ ਜਾਂ ਫੇਕ ਵੀਡੀਓਜ਼ ਪਾਉਂਦੇ ਸੀ।
ਹੂੰ ਹੂੰ
ਅਤੇ YouTube ਵੀ ਸਖਤ ਹੋਈ ਵੀ ਆ, ਉਹਨਾਂ ਨੂੰ ਕਾਪੀਰਾਈਟ ਕੰਟੈਂਟ ਉਦੋਂ ਹੀ ਆ ਜਾਂਦੇ ਆ। ਅਤੇ ਅੱਗੇ ਤਾਂ YouTube ਨਰਮ ਸੀਗੀ, ਹੁਣ ਸਖਤ ਹੋਈ ਜਾਂਦੀ ਆ। ਹੌਲੀ ਹੌਲੀ ਦਿਨ ਬ ਦਿਨ ਪ੍ਰੋਸੈਸ ਹੋਊਗਾ, ਵਧੀਆ ਹੋਊਗਾ। ਕਿਉਂਕਿ ਜੇ ਆਪਾਂ ਕਹਿੰਦੇ ਕੋਈ ਕਾਨੂੰਨ ਬਣਦਾ ਨਾ, ਤਾਂ ਕਾਨੂੰਨ ਤੋੜਨ, ਜੇ ਕੋਈ ਕਾਨੂੰਨ ਨੂੰ ਗਲਤੀ ਕਰਦਾ ਕੋਈ ਬੰਦਾ, ਆਪਾਂ ਕਹਿੰਦੇ ਉਹ ਕਾਨੂੰਨ ਬਣ ਗਿਆ। ਪਹਿਲਾਂ ਜਦੋਂ ਕੋਈ ਬੰਦਾ ਗਲਤੀ ਕਰਦਾ, ਗਲਤੀ ਰਿਪੀਟ ਹੁੰਦੀ ਹੈ, ਹੋਰ ਕੋਈ ਬੰਦਾ ਗਲਤੀ ਕਰਦਾ, ਉਹ ਗਲਤੀਆਂ ਨੂੰ ਵੇਖ ਕੇ ਕਾਨੂੰਨ ਬਣਦਾ, ਪਹਿਲਾਂ ਨਹੀਂ ਕਾਨੂੰਨ ਬਣਦਾ।
ਇੱਕ ਲਾਸਟ ਸਵਾਲ ਹੈ ਜੀ ਤੁਹਾਨੂੰ। ਜਿਵੇਂ ਕਿ ਅਸੀਂ ਕਹਿੰਦੇ ਸਾਨੂੰ ਇੱਕ ਬੋਲਣ ਦਾ ਅਧਿਕਾਰ ਹੈ, ਸਾਡੀ ਸੁਤੰਤਰਤਾ ਹੈ, ਕਿਤੇ ਨਾ ਕਿਤੇ ਅਸੀਂ ਇਹ ਬੋਲਣ ਦੇ ਅਧਿਕਾਰ ਦੀ ਅਸੀਂ ਦੁਰਵਰਤੋਂ ਵੀ ਕਰ ਰਹੇ ਹਾਂ ਨਾ।
ਹਾਂ, ਦੁਰਵਰਤੋਂ ਹੋ ਰਹੀ ਹੈ।
ਹਰ ਬੰਦੇ ਦੀ ਜਿਹਦੀ ਗੱਲ ਸਹੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਸਾਡੇ ਕੋਲ ਜੇ ਸੋਸ਼ਲ ਸਾਡੇ ਅਕਾਊਂਟ ਬਣੇ ਆ, ਜਦੋਂ ਕਿਸੇ ਵੀ ਪਾਸੇ ਕੋਈ ਵੀਡੀਓ ਆਉਂਦੀ ਆ ਕੇ ਅਸੀਂ ਅਪਲੋਡ ਕਰ ਦਿੰਦੇ ਹਾਂ ਸਿਰਫ ਪਹਿਲਾਂ ਦੇ ਚੱਕਰ 'ਚ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਆਪਾਂ ਕਹਿੰਦੇ ਰਾਈਟ ਟੂ ਸਪੀਚ, ਵੀ ਮੈਨੂੰ ਬੋਲਣ ਦਾ ਅਧਿਕਾਰ ਹੈ।
ਹੂੰ ਹੂੰ
ਬੋਲਣ ਦਾ ਅਧਿਕਾਰ ਇੱਕ ਸੀਮਾ ਤੱਕ ਹੁੰਦਾ।
ਹੂੰ
ਜੇ ਆਪਾਂ ਕਿਸੇ ਨੂੰ ਗਾਲ ਕੱਢਾਂਗੇ, ਉਹ ਕਹੂਗਾ ਮੈਂ ਬੋਲ ਕੇ ਕੱਢੀ ਆ।
ਉਹ ਬੋਲਣ ਦਾ ਅਧਿਕਾਰ ਤਾਂ ਨਹੀਂ ਗੱਲ।
ਅਧਿਕਾਰ ਨਹੀਂ ਨਾ ਉਹ। ਇਸੇ ਕਰਕੇ ਲੋਕਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਵੀ ਉਹ ਕੀ ਬੋਲ ਰਹੇ ਨੇ। ਸੀਮਾ 'ਚ ਰਹਿ ਕੇ ਗੱਲ ਕਰੋ ਤੇ ਜੋ ਆਪਣੇ ਹੈਗਾ ਵੀ ਤੁਸੀਂ ਉਹ ਚੀਜ਼ ਵੇਖੋ ਵੀ ਜੋ ਤੁਸੀਂ ਆਪਣੇ ਪਰਿਵਾਰ 'ਚ ਬਹਿ ਕੇ ਵੀ ਕਰ ਸਕਦੇ ਹੋ, ਵੇਖ ਸਕਦੇ ਹੋ, ਉਸ 'ਤੇ ਵੀਡੀਓ ਬਣਾਓ। ਤੇ ਉਹ ਜੋ ਸਮਰਾ ਹੈਗਾ, ਪੰਜਾਬ ਸਰਕਾਰ ਹੁਣ ਮੁਸਤੈਦੀ ਨਾਲ ਲੱਗੀ ਪਈ ਆ ਉਹਨੂੰ ਟਾਰਗੇਟ ਕਰਨ ਤੇ, ਉਹਨਾਂ 'ਤੇ FIR ਵੀ ਲਾਂਚ ਹੋ ਚੁੱਕੀ ਆ ਤੇ ਮੁਸ਼ਕਿਲਾਂ ਉਹਨਾਂ ਦੀਆਂ ਵਧਣਗੀਆਂ ਤੇ ਜੋ ਸ਼ੇਅਰ ਕਰਦੇ ਉਹਨਾਂ ਦੀਆਂ ਵੀ ਮੁਸ਼ਕਿਲਾਂ ਵਧਣਗੀਆਂ।
ਕਿਤੇ ਕਿਤੇ ਨਾ ਕਿਤੇ ਜਿਵੇਂ ਸਮਰੇ ਵਾਲਾ ਮਾਮਲਾ ਆ ਗਿਆ ਗੁਰਸ਼ਾਨ ਜੀ, ਇਹ ਜੇਕਰ ਆਮ ਵਿਅਕਤੀ ਨਾਲ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਪੁਲਿਸ ਨੂੰ ਉੱਥੇ ਵੀ ਮੁਸਤੈਦੀ ਦਿਖਾਉਣੀ ਚਾਹੀਦੀ ਹੈ।
ਇਹ ਮੈਂ ਤੁਹਾਨੂੰ ਦੱਸਦਾ ਵੀ ਇੱਕ ਦੋ ਪਹਿਲਾਂ ਬੱਚਿਆਂ ਨੇ ਸੁਸਾਈਡਾਂ ਵੀ ਕਰ ਲਈਆਂ। ਬੱਚਿਆਂ ਨੇ ਇੱਕ ਦੋ ਪਹਿਲਾਂ ਸੁਸਾਈਡ ਕਰ ਲਈ ਕਿਉਂਕਿ ਇਹ ਉਹਨਾਂ ਦੀ ਵੀਡੀਓ ਜੋ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈਆਂ ਸੀ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਇਹ ਕਦਮ ਚੁੱਕਣਾ ਪਿਆ ਕਿਉਂਕਿ ਇੱਕ ਲੜਕੀ ਪੜ੍ਹਦੀ ਸੀ ਕਾਲਜ 'ਚ, ਉਸਦੀ ਕੋਈ ਬਾਥਰੂਮ 'ਚ ਕਿਸੇ ਨੇ ਵੈਬ ਕੈਮਰਾ, ਹਿਡਨ ਕੈਮਰਾ ਹਿਡਨ ਕੈਮਰਾ ਲਾ ਕੇ ਇਤਰਾਜ਼ਯੋਗ ਵੀਡੀਓ ਸੋਸ਼ਲ ਮੀਡੀਆ ਵਾਇਰਲ ਕਰਤੀ, ਫਿਰ ਉਹ ਲੜਕੀ ਨੇ ਸੁਸਾਈਡ ਕਰ ਲਈ ਸੀ।
ਇਤਰਾਜ਼ਯੋਗ ਵੀਡੀਓ ਬਣਾ ਲਈ।
ਹਰ ਥਾਂ 'ਤੇ ਤੁਹਾਨੂੰ ਹਰ ਜਗ੍ਹਾ 'ਤੇ ਇਹੋ ਜਿਹੇ ਲੋਕ ਮਿਲਣਗੇ। ਹੁਣ ਤੇ ਆਪਾਂ ਨੂੰ ਆਪ ਹੀ ਸੁਧਰਨਾ ਪੈਣਾ ਗਾ। ਆਪ ਜੇ ਆਪਾਂ ਕਿਤੇ ਹੋਟਲ ਜਾਂਦੇ ਹਾਂ, ਕਿਤੇ ਰੂਮ 'ਚ ਜਾਂਦੇ ਹਾਂ, ਆਪਾਂ ਨੂੰ ਪਹਿਲਾਂ ਚੈੱਕ ਕਰਨਾ ਚਾਹੀਦਾ ਵੀ ਉੱਥੇ ਕੋਈ ਹਿਡਨ ਕੈਮਰਾ ਤਾਂ ਨਹੀਂ ਲੱਗਿਆ ਪਿਆ। ਤੇ ਕਈ ਹੋਟਲਾਂ ਵਾਲੇ ਵੀ ਕੀ ਕਰਦੇ ਆ, ਸਕੈਮ ਕਰਦੇ ਹਿਡਨ ਕੈਮਰਾ ਲਾ ਕੇ, ਠੀਕ ਹੈ, ਜੋ ਵੀਡੀਓ ਹੁੰਦੀ ਹੈ ਆਪਣੀ ਪ੍ਰਾਈਵੇਟ ਵੀਡੀਓ ਹੁੰਦੀ ਹੈ, ਉਹ ਵੇਚਦੇ ਅੱਗੇ।
ਕਿਸੇ ਦੀ ਪ੍ਰਾਈਵੇਸੀ ਦਾ।
ਇਹ ਡਾਰਕ ਵੈਬ ਦਾ ਹਿੱਸਾ ਹੈ ਜੀ ਇੱਕ। ਡਾਰਕ ਵੈਬ ਦਾ ਹਿੱਸਾ ਹੈ। ਜੋ ਇਹ ਵੀਡੀਓ ਹੁੰਦੀ ਹੈ ਉਹ ਖਰੀਦਦੀ ਡਾਰਕ ਵੈਬ ਅੱਗੇ ਖਰੀਦਦੀ ਹੈ, ਲੋਕ ਕਈ ਬਣਾ ਕੇ ਉੱਥੇ ਸੇਲ ਕਰਦੇ ਆ, ਫਿਰ ਅੱਗੇ ਡਾਰਕ ਵੈਬ ਅੱਗੇ ਸੇਲ ਕਰਦੀ ਆ। ਇਹ ਇੱਕ ਬਹੁਤ ਵੱਡਾ ਸਕੈਂਡਲ ਹੈ ਤੇ ਬਹੁਤ ਵੱਡਾ ਇਹ ਗਰੋਹ ਹੈ ਇੱਕ ਇਹਦੇ ਵਿੱਚ ਜੋ ਕੰਮ
ਇੱਕ ਹੈਰਾਨੀਜਨਕ ਚੀਜ਼ ਪੈਦਾ ਕਰਨ ਦੀ ਕੋਸ਼ਿਸ਼
ਹਾਂ, ਹੈਰਾਨੀਜਨਕ ਚੀਜ਼ ਹੈ ਤੇ ਕਿਸੇ ਦਾ ਵੀ AI ਦਾ ਜ਼ਮਾਨਾ ਹੈ, ਫੇਸ ਚੱਕ ਕੇ ਕਿਸੇ ਦਾ ਹੋਰ ਦਾ ਲਾ ਦਿੰਦੇ ਆ ਤੇ ਕੋਈ ਹਾਂ।
ਸੋ ਐਡਵੋਕੇਟ ਗੁਰਸ਼ਾਨਜੀਤ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। Lok Rah TV ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
ਸੋ ਇਹ ਸਾਡੇ ਨਾਲ ਸੀਗੇ ਐਡਵੋਕੇਟ ਗੁਰਸ਼ਾਨਜੀਤ ਸਿੰਘ। ਇਹਨਾਂ ਨੇ ਅੱਜ ਗੱਲਬਾਤ ਕੀਤੀ ਹੈ ਕਿ ਇੱਕ ਵੱਡੇ ਸਿਆਸੀ ਆਗੂ ਦੇ ਨਾਮ ਤੇ ਇੱਕ ਵੀਡੀਓ ਅਪਲੋਡ ਹੁੰਦੀ ਹੈ, ਜਿਸ ਨੂੰ ਕਿਤੇ ਨਾ ਕਿਤੇ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਹੈ, ਪਰ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਵੀਡੀਓ AI ਨਾਲ ਜਾਂ ਕਿਸੇ ਗਲਤ ਤਕਨੀਕ ਨਾਲ ਬਣੀ ਹੋ ਸਕਦੀ ਹੈ। ਸੋ ਸਾਨੂੰ ਵੀ ਇਹਨਾਂ ਗੱਲਾਂ ਤੋਂ ਸੇਧ ਲੈਣ ਦੀ ਲੋੜ ਹੈ ਕਿ ਜੋ ਵੀਡੀਓ ਆਉਂਦੀ ਹੈ, ਅਸੀਂ ਬਗੈਰ ਸੋਚੇ ਸਮਝੇ ਅੱਗੇ ਸ਼ੇਅਰ ਕਰ ਦਿੰਦੇ ਹਾਂ ਜਾਂ ਆਪਦੀ ਪ੍ਰੋਫਾਈਲ ਤੇ ਅਪਲੋਡ ਕਰ ਦਿੰਦੇ ਹਾਂ। ਕਿਸੇ ਨਾ ਕਿਸੇ ਕਾਨੂੰਨੀ ਚੱਕਰਾਂ 'ਚ ਸਾਡਾ ਵੀ ਫਸਣ ਦਾ ਡਰ ਬਣਿਆ ਰਹਿੰਦਾ। ਸੋ ਗੱਲਾਂ ਇਹਨਾਂ ਨੂੰ ਸੋਚ ਸਮਝ ਕੇ, ਹਰ ਬੰਦੇ ਨੂੰ ਇਹ ਗੱਲ ਸੋਚ ਸਮਝ ਕੇ ਆਪਣੇ ਸੋਸ਼ਲ ਸਾਈਟ ਦੀ ਵਰਤੋਂ ਕਰਨੀ ਚਾਹੀਦੀ ਹੈ। ਤੁਸੀਂ Lok Rah TV ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।